ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਦੋਸਤੋ, ਅੱਜ ਤੁਹਾਨੂੰ ਮੈਂ ਥੋੜਾ ਜਿਹਾ ਇੱਕ ਤੁਹਾਡਾ ਤੁਹਾਨੂੰ ਦੱਸਦਾ ਕਿ ਸੌਦਾ ਕਿਵੇਂ ਕਰਨਾ, ਕਿਹੜਾ ਸੌਦਾ ਲੈਣਾ ਚਾਹੀਦਾ, ਤੇ ਮੈਂ ਤੁਹਾਤੋਂ ਤੁਹਾਨੂੰ ਥੋੜੀ ਜਿਹੀ ਉਹ ਵੀ ਕਰੂੰਗਾ, ਤੁਸੀਂ ਆਪਣਾ ਦਿਮਾਗ ਤੇ ਜ਼ੋਰ ਵੀ ਪਾਇਓ ਕਿ ਕਿਹੜੇ ਕਿਹੜੇ ਸੌਦੇ ਅਗਰ ਆਪਣੇ ਕੋਲ ਹੈਗੇ ਨੇ। ਮੈਂ ਤੁਹਾਨੂੰ ਸੌਦੇ ਵੀ ਦੱਸੂੰਗਾ ਤੇ ਫਿਰ ਤੁਸੀਂ ਦੱਸਿਓ ਵੀ ਭਾਈ ਇਹਨਾਂ ਚੋਂ ਕਿਹੜੇ ਸੌਦੇ ਆਪਾਂ ਨੂੰ ਲੈਣੇ ਚਾਹੀਦੇ ਨੇ, ਕਿਹੜੇ ਨਹੀਂ ਲੈਣੇ ਚਾਹੀਦੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੱਖਰੇ ਜਿਹੇ ਤੌਰ ਦੀ ਵੀਡੀਓ ਬਣਾਉਣ ਲੱਗਿਆ, ਬਾਕੀ ਤੁਸੀਂ ਦੇਖਿਓ ਪਸੰਦ ਆਉਂਦੀ ਆ ਕਿ ਨਹੀਂ ਆਉਂਦੀ ਆ। ਅਗਰ ਤੁਸੀਂ ਇੱਕ ਗਾਹਕ ਹੋ, ਚਾਹੇ ਪ੍ਰਾਪਰਟੀ ਡੀਲਰ ਹੀ ਲਾ ਲਓ, ਮੰਨ ਲਓ ਪ੍ਰਾਪਰਟੀ ਡੀਲਰ ਵੀ ਤਾਂ ਰੀਅਲ ਸਟੇਟ ਵਾਲਾ ਗਾਹਕ ਹੁੰਦਾ ਹੀ ਆ, ਤੇ ਉਹਦੇ 'ਚ ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸੂੰਗਾ। ਅਗਰ ਇਹ ਇਹ ਤੁਹਾਡੇ ਕੋਲ ਸੌਦੇ ਆਉਂਦੇ ਨੇ ਤਾਂ ਤੁਸੀਂ ਇਹਦੇ ਚੋਂ ਕਿਸ ਨੂੰ ਤਰਜੀਹ ਦੇਵੋਗੇ? ਨੰਬਰ ਇੱਕ, ਤੁਹਾਡੇ ਕੋਲੇ ਕੋਈ ਮਤਲਬ ਜ਼ਮੀਨ ਆ ਗਈ ਜਿਹੜੀ ਕਿ ਮੇਨ ਰੋਡ ਦੇ ਉੱਪਰ ਹੈ, ਚੰਡੀਗੜ੍ਹ ਜੀਰਕਪੁਰ ਤੇ ਇਧਰੋਂ ਰਾਜਪੁਰਾ ਰੋਡ ਤੇ ਹੀ ਮੰਨ ਲਓ ਆਪਾਂ, ਆਪਣੇ ਕੋਲੇ ਉੱਥੇ ਸੌ ਏਕੜ ਜ਼ਮੀਨ ਆ ਗਈ। ਆਪਾਂ ਨੂੰ ਬੰਦੇ ਨੇ ਨੋਟ ਕਰਾਈ ਕਿ ਸੌ ਏਕੜ ਜ਼ਮੀਨ ਹੈਗੀ, ਸੌ ਏਕੜ ਜ਼ਮੀਨ ਦੇ ਜਿਹੜੇ ਦਸ ਪਾਰਟੀਆਂ ਨੇ, ਦਸ ਜੱਟਾਂ ਦੀ ਜ਼ਮੀਨ ਹੈਗੀ ਤੇ ਰੋਡ ਤੇ ਲੱਗਦੀ ਹੈ। ਉਹਦਾ ਰੇਟ ਹੈ ਜਿਹੜਾ ਉਹ ਪੰਜ ਕਰੋੜ ਰੁਪਈਆ ਏਕੜ ਦਾ ਰੇਟ ਹੈਗਾ, ਸਾਂਝਾ ਮੁਸ਼ਤਰਕਾ ਗਾ, ਤੇ ਆਪਾਂ ਨੂੰ ਉਹ ਉੱਥੇ ਫਿਲਹਾਲ ਉੱਥੇ ਆਪਾਂ ਨੂੰ ਆਮ ਰੇਟ ਨਾਲੋਂ ਸਸਤੀ ਮਿਲਦੀ ਹੈ। ਯਾਨੀ ਕਹਿਣ ਦਾ ਭਾਵ ਉਹਨਾਂ ਦਾ ਇਹ ਆ ਕਿ ਉੱਥੇ ਜਿਹੜਾ ਰੇਟ ਆ ਆਮ ਸੱਤ ਕਰੋੜ ਦਾ, ਲੇਕਿਨ ਆਪਾਂ ਨੂੰ ਸਸਤੀ ਮਿਲਦੀ ਆ। ਸਮਝ ਮੇਰੀ ਗੱਲ ਸਮਝਦੇ ਹੋ ਨਾ ਕਿ ਰੋਡ ਦੇ ਉੱਪਰ ਜ਼ਮੀਨ ਆ, ਲੇਕਿਨ ਫਿਰ ਵੀ ਆਪਾਂ ਨੂੰ ਬਾਕੀ ਰੇਟਾਂ ਨਾਲੋਂ ਸਸਤੀ ਮਿਲਦੀ ਆ। ਇੱਕ ਤਾਂ ਇਹ ਸੌਦਾ ਆਪਣੇ ਕੋਲੇ ਆ ਗਿਆ, ਤੇ ਦੂਜਾ ਇੱਕ ਸੌਦਾ ਆ ਗਿਆ ਆਪਣੇ ਕੋਲੇ ਕਿ ਜਿਹੜਾ ਕਿ ਇੱਕ ਜੱਟ ਦੀ ਮੇਨ ਰੋਡ ਦੇ ਉੱਪਰ ਜ਼ਮੀਨ ਆ ਪੰਜਾਹ ਵਿੱਘੇ, ਪੰਜਾਹ ਵਿੱਘੇ ਜ਼ਮੀਨ ਇੱਕ ਮਾਲਕ ਦੀ ਹੈ, ਤੇ ਲੇਕਿਨ ਉਹਦਾ ਜਿਹੜਾ ਰੇਟ ਹੈਗਾ ਉਹ ਪੰਜ ਕਰੋੜ ਰੁਪਏ ਉਹਦਾ ਰੇਟ ਹੈਗਾ, ਉਹ ਇੱਕ ਮਾਲਕ ਦੀ ਆ। ਹੁਣ ਅੱਗੇ ਆ ਜਾਓ ਦੋਸਤੋ ਕਿ ਇੱਕ ਆਪਾਂ ਨੂੰ ਖੇਤੀਬਾੜੀ ਵਾਲੀ ਜ਼ਮੀਨ ਆ, ਵੀਹ ਏਕੜ ਜ਼ਮੀਨ ਹੈ, ਜਿਹਦੇ 'ਚ ਮਤਲਬ ਆਪਣਾ ਮਾਰੂ ਜ਼ਮੀਨ ਹੈ, ਉਹ ਰਸਤਾ ਲੰਮਾ ਗਾ ਪਰ ਮਿਲਦੀ ਸਸਤੀ ਆਪਾਂ ਨੂੰ, ਆਮ ਰੇਟ ਨਾਲੋਂ ਉਹ ਆਪਾਂ ਨੂੰ ਸਸਤੀ ਮਿਲਦੀ ਹੈ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਇੱਕ ਆਪਾਂ ਨੂੰ ਹੋਰ ਜ਼ਮੀਨ ਆ ਗਈ ਆਪਣੇ ਕੋਲੇ, ਸਿਰਫ ਪੰਜ ਕਿੱਲੇ ਜ਼ਮੀਨ ਹੈਗੀ, ਕੱਲੇ ਜੱਟ ਦੀ ਹੈ, ਤਕਸੀਮ ਨੰਬਰ ਨੇ, ਲਿੰਕ ਰੋਡ ਲੱਗਦੀ ਹੈ ਤੇ ਉਹਦਾ ਜਿਹੜਾ ਰੇਟ ਹੈਗਾ ਉਹ ਮਾਰਕੀਟ ਦੇ ਮੁਤਾਬਕ ਦਾ ਰੇਟ ਹੈਗਾ। ਹੁਣ ਇਹਨਾਂ ਦੇ ਵਿੱਚੋਂ ਤੁਸੀਂ ਕਿਹੜੇ ਸੌਦੇ ਨੂੰ ਤਰਜੀਹ ਦੇਵੋਗੇ? ਇੱਕ ਤਾਂ ਮੰਨ ਲਓ ਤੁਸੀਂ ਸੌ ਏਕੜ ਜ਼ਮੀਨ ਹੋ ਗਈ, ਆਮ ਬੰਦਾ ਜਿਹੜਾ ਉਹ ਸੌ ਏਕੜ ਵੱਲ ਭੱਲੂ ਭੱਜੂਗਾ, ਕਿਉਂਕਿ ਜਦੋਂ ਅਸੀਂ ਕਹਿੰਦੇ ਵੀ ਯਾਰ ਸੌ ਏਕੜ ਜ਼ਮੀਨ ਹੈ, ਸੌ ਏਕੜ ਜ਼ਮੀਨ ਦਾ ਅਗਰ ਆਪਣਾ ਇੱਕੋ ਹੀ ਸੌਦਾ ਹੋ ਗਿਆ, ਪੌਂ ਬਾਰਾਂ ਹੋ ਜਾਣਗੀਆਂ ਆਪਣੀਆਂ ਤੇ ਆਪਣੇ ਤਾਂ ਗੱਲ ਹੀ ਬਣ ਜੂਗੀ, ਆਪਾਂ ਨੂੰ ਤਾਂ ਆਪਾਂ ਇਹ ਸੌਦੇ ਤੇ ਜ਼ੋਰ ਦਈਏ। ਹਰੇਕ ਬੰਦੇ ਦਾ ਜਿਹੜਾ ਧਿਆਨ ਹੈ ਉਹ ਇਸ ਸੌਦੇ ਦੇ ਉੱਪਰ ਕੇਂਦਰਿਤ ਹੋਊਗਾ। ਦੂਜੇ ਨੰਬਰ ਤੇ ਫਿਰ ਵੀਹ ਏਕੜ ਜ਼ਮੀਨ ਹੈ ਜਿਹੜੀ, ਉਹ ਵੀ ਅਗਲਾ ਕਹੂਗਾ ਯਾਰ ਵੀਹ ਏਕੜ ਜ਼ਮੀਨ ਹੈ, ਇਹ ਵੀ ਸੌਦਾ ਬਹੁਤ ਵੱਡਾ, ਜੇ ਉਹ ਨਹੀਂ ਤਾਂ ਆਪਾਂ ਇਹਦੇ ਤੇ ਜ਼ੋਰ ਲਾ ਲਈਏ। ਹਾਂਜੀ, ਤੇ ਫਿਰ ਤੀਜੇ ਨੰਬਰ ਤੇ ਜਿਹੜੀ ਪੰਜ ਏਕੜ ਆ ਗਈ, ਉਹਨੂੰ ਵੀ ਅਗਲਾ ਜ਼ੋਰ ਦੇਊਗਾ, ਕਿਹੜੇ ਨੂੰ ਮਤਲਬ ਤਰਜੀਹ ਦੇਊਗਾ। ਹੁਣ ਦੋਸਤੋ ਮੈਂ ਤੁਹਾਨੂੰ ਇਹਨਾਂ ਦੇ ਵਿੱਚ ਥੋੜੀ ਜਿਹੀ ਤਕਨੀਕੀ ਤੌਰ ਤੇ ਗੱਲ ਸਮਝਾਉਣਾਗਾ ਕਿ ਕਿਵੇਂ ਕਿਵੇਂ ਹੁੰਦਾ ਇਹ ਸੌਦੇ, ਕਿਵੇਂ ਹੁੰਦੇ ਨੇ। ਜਿਹੜੀ ਤੁਹਾਡੇ ਕੋਲ ਸੌ ਏਕੜ ਜ਼ਮੀਨ ਆਈ ਹੈਗੀ, ਸੌਦਾ ਬਹੁਤ ਵੱਡਾ ਗਾ, ਸੌਦੇ ਨੂੰ ਜੇ ਆਪਾਂ ਦੇਖੀਏ ਅਰਬਾਂ 'ਚ ਸੌਦਾ ਚਲਿਆ ਜਾਊ, ਜਿਹੜਾ ਤੁਹਾਡਾ ਕਮਿਸ਼ਨ ਹੈਗਾ ਕਮਿਸ਼ਨ ਹੀ ਕਰੋੜਾਂ ਦੇ ਵਿੱਚ ਹੋ ਜਾਣਾ ਹੈਗਾ ਤੇ ਆਟੋਮੈਟਿਕ ਹੈ ਕਿ ਹਰੇਕ ਬੰਦਾ ਇਹਨੂੰ ਹੀ ਤਰਜੀਹ ਦਊਗਾ, ਯਾਰ ਮਤਲਬ ਇਹ ਬਹੁਤ ਵਧੀਆ। ਪਰ ਇਹਦੇ 'ਚ ਕੀ ਕਾਰਨ ਹੈਗਾ ਕਿ ਇਹ ਨਹੀਂ ਕਰਨਾ ਚਾਹੀਦਾ? ਦੋਸਤੋ ਜਿਹੜੀ ਜ਼ਮੀਨ ਦੇ ਵਿੱਚ ਇੱਕ ਤੋਂ ਵੱਧ ਮਾਲਕ ਨੇ, ਪਹਿਲੀ ਗੱਲ ਤਾਂ ਉਹ ਬਹੁਤ ਜ਼ਿਆਦਾ ਮੁਸ਼ਕਲ ਕੇਸ ਹੁੰਦਾਗਾ। ਜੇ ਮੰਨ ਲਓ ਵੀਹ ਏਕੜ ਆਪਣੇ ਵੀਹ ਮਾਲਕ ਨੇ ਜਾਂ ਦਸ ਮਾਲਕ ਨੇ, ਤੁਹਾਨੂੰ ਉਹ ਦਸ ਮਾਲਕਾਂ ਨੂੰ ਇਕੱਠੇ ਕਰਨਾ, ਦਸ ਮਾਲਕਾਂ ਨਾਲ ਇਕੱਲੇ ਇਕੱਲੇ ਨਾਲ ਰੇਟ ਕਰਨਾ, ਉਹ ਸੰਭਵ ਨਹੀਂ ਹੁੰਦਾ। ਮਤਲਬ ਚਲੋ ਸੰਭਵ ਤਾਂ ਹੁੰਦਾਗਾ ਲੇਕਿਨ ਬਹੁਤ ਘੱਟ ਇਹ ਜਿਹੜਾ ਕੰਮ ਸਿਰੇ ਚੜ੍ਹਦਾਗਾ। ਟਾਈਮ ਬਰਬਾਦੀ ਇੰਨੀ ਜ਼ਿਆਦਾ ਹੈ ਇਹਦੇ 'ਚ ਜਿਹਦਾ ਹਿਸਾਬ ਹੀ ਨਹੀਂ। ਤੇ ਇਹਦੇ ਲਈ ਤੁਸੀਂ ਇਹਨੂੰ ਮਤਲਬ ਕੰਮ ਕਰਦੇ ਕਰਦੇ ਇਹਦੇ ਤੇ ਟਾਈਮ ਬਰਬਾਦ ਮਹੀਨਿਆਂ ਬੱਧੀ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਦੋਸਤੋ ਜਿਹੜੀ ਵੀਹ ਏਕੜ ਜ਼ਮੀਨ ਤੁਹਾਡੀ ਆ ਗਈ ਰੋਡ ਦੇ ਉੱਪਰ ਤੇ ਲੇਕਿਨ ਮਾਰੂ ਹੈ ਔਰ ਤੁਹਾਨੂੰ ਉਹਦਾ ਜਿਹੜਾ ਰੇਟ ਹੈ ਚਾਹੇ ਮਤਲਬ ਉਹਦੇ ਨਾਲੋਂ ਘੱਟ ਹੈਗਾ ਤੇ ਰਸਤਾ ਜਿਹੜਾ ਉਹਦਾ ਲੰਮਾ ਗਾ ਬਹੁਤ ਜ਼ਿਆਦਾ, ਹਾਂਜੀ, ਤੇ ਮੁਸ਼ਤਰਕੇ 'ਚ ਹੈ। ਇਹ ਜ਼ਮੀਨ ਨੂੰ ਵੀ ਅਗਰ ਤੁਹਾਡੇ ਕੋਲੇ ਦਸ ਗਾਹਕ ਨੇ ਤਾਂ ਦਸ ਗਾਹਕਾਂ ਦੇ ਵਿੱਚੋਂ ਇੱਕ ਗਾਹਕ ਕੋਈ ਉਹਦੇ ਤੇ ਹੋ ਸਕਦਾ ਰੇਟ ਘੱਟ ਹੋਣ ਕਰਕੇ ਤਰਜੀਹ ਦੇ ਲੇ ਤੇ ਪਰ ਲੇਕਿਨ ਉਹ ਜਿਹੜਾ ਰਸਤਾ ਲੰਮਾ ਹੋਣਾ, ਮਾਰੂ ਹੋਣਾ, ਇਹ ਨੈਗੇਟਿਵ ਪੁਆਇੰਟ ਨੇ। ਇਹਦੇ ਤੇ ਵੀ ਜਿਹੜਾ ਤੁਹਾਡਾ ਟਾਈਮ ਬਰਬਾਦੀ ਹੋਊਗੀ, ਕਿਉਂਕਿ ਜਿਹੜੀ ਜ਼ਮੀਨ ਜਿਹੜਾ ਪਾ ਜਿਹੜਾ ਸੌਦਾ ਹੈ, ਜੇਕਰ ਉਹਦੇ ਤੇ ਦਸ ਦੇ ਦਸ ਗਾਹਕ ਉਹਨੂੰ ਪਸੰਦ ਨਾ ਕਰਨ, ਉਹ ਤੁਹਾਡੇ ਲਈ ਮਤਲਬ ਵਧੀਆ ਸੌਦਾ ਨਹੀਂ ਹੈਗਾ। ਹੁਣ ਦੋ ਬਰੋ ਬਰਾਬਰ ਦੀਆਂ ਜ਼ਮੀਨਾਂ ਹੋਰ ਆ ਗਈਆਂ, ਇੱਕ ਮਤਲਬ ਦੋ ਪੰਜ ਪੰਜ ਏਕੜ ਦੀਆਂ ਮਤਲਬ ਜ਼ਮੀਨਾਂ ਨੇਗੀਆਂ, ਇੱਕ ਦੇ ਵਿੱਚ ਜਿਹੜਾ ਹੈਗਾ ਇੱਕ ਪੰਜ ਏਕੜ ਦੇ।
ਇਹਨਾਂ ਚੋਂ ਜਿਹੜੀਆਂ ਇੱਕ ਪੰਜ ਏਕੜ ਦੇ ਵਿੱਚ ਤਾਂ ਮੰਨ ਲਓ ਦੋ ਤਿੰਨ ਮਾਲਕ ਨੇ,
ਇੱਕ ਦੇ ਵਿੱਚ ਹੈਗਾ ਇੱਕ ਮਾਲਕ, ਜਿਹੜੇ ਦੇ ਵਿੱਚ ਦੋ ਤਿੰਨ ਮਾਲਕ ਨੇ ਦੋਸਤੋ, ਇੱਕ ਤਾਂ ਉਹਨੂੰ ਮਤਲਬ ਫੇਰ ਉੱਥੇ ਹੀ ਆ ਜਾਂਦੀ ਹੈ ਗੱਲ ਕਿ ਉਹਦੇ ਨਾਲ ਫੇਰ ਦੋ ਤਿੰਨ ਜਣਿਆਂ ਨਾਲ ਮੱਥਾ ਮਾਰਨਾ ਪਊ। ਯਾਨੀ ਕੁੱਲ ਮੁੱਕਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾਗਾ ਕਿ ਸੌਦਾ ਚਾਹੇ ਛੋਟਾ ਹੋਵੇ, ਚਾਹੇ ਮੰਨ ਲਓ ਤੁਸੀਂ ਪੰਜ ਏਕੜ ਦਾ ਜਾਂ ਤਿੰਨ ਏਕੜ ਦਾ ਹੀ ਸੌਦਾ ਗਾ, ਲੇਕਿਨ ਉਹਨੂੰ ਤੁਸੀਂ ਕੀ ਕਰਨਾ ਹੈ, ਉਹਨੂੰ ਕਰਨ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਉਹ ਤੁਹਾਡਾ ਸੌਦਾ ਜਿਹੜਾ ਇੱਕ ਤਾਂ ਸੌਖਾ ਹੋ ਜਾਊਗਾ ਤੇ ਇੱਕ ਉਹ ਤੁਹਾਨੂੰ ਵਧੀਆ ਪੈਸੇ ਦੇ ਕੇ ਜਾਊਗਾ। ਮਤਲਬ ਇੱਥੇ ਸਵਾਲ ਪੈਦਾ ਇਹ ਨਹੀਂ ਕਿ ਤੁਸੀਂ ਕਹੋਗੇ ਵੱਧ ਪੈਸੇ ਕਿਵੇਂ ਦੇ ਕੇ ਜਾਊਗਾ, ਜਦੋਂ ਦੂਜੇ ਸੌਦੇ ਤਾਂ ਵੱਡੇ ਸੀਗੇ, ਵੀਹ ਕਿੱਲਿਆਂ ਦਾ, ਪੰਜਾਹ ਕਿੱਲਿਆਂ ਦਾ, ਸੌ ਕਿੱਲੇ ਦਾ। ਦੋਸਤੋ, ਉਹਦੇ 'ਚ ਇਹ ਹੈ ਕਿ ਉਹਨਾਂ ਸੌਦਿਆਂ ਨੇ ਸਿਰੇ ਹੀ ਨਹੀਂ ਚੜ੍ਹਨਾ, ਉਹਦੇ ਮਗਰ ਤੁਸੀਂ ਸਾਲ ਛੇ ਮਹੀਨੇ ਫਿਰੀ ਜਾਓਗੇ, ਸੌਦਾ ਨਹੀਂ ਹੋਣਾ। ਜਿਹੜੇ ਤੁਸੀਂ ਆਹ ਛੋਟੇ ਪੰਜ ਚਾਰ ਕਿੱਲਿਆਂ ਦੇ ਸੌਦੇ ਨੇ, ਇਹ ਤੁਸੀਂ ਇੱਕ ਦੀ ਜਗ੍ਹਾ ਤੇ ਉਦੋਂ ਤੱਕ ਪੰਜ ਸੱਤ ਸੌਦੇ ਵੀ ਸਿਰੇ ਚਾੜ੍ਹ ਸਕਦੇ ਹੋ। ਪੰਜ ਕੋਈ ਜ਼ਰੂਰੀ ਨਹੀਂ, ਦਸ ਕਿੱਲਿਆਂ ਦਾ ਵੀ ਕਰ ਸਕਦੇ ਹੋ। ਯਾਨੀ ਕਹਿਣ ਦਾ ਭਾਵ ਰੋਡ ਲੱਗਦੀ ਹੋਵੇ, ਮੋਟਰ ਲੱਗੀ ਹੋਵੇ, ਤਕਸੀਮ ਟੱਕ ਹੋਵੇ ਤੇ ਬਾਕੀ ਆਪਣਾ ਜਿਹੜਾ ਉਹਦਾ ਮਾਲਕ ਇੱਕ ਨਾਲ ਕਰਨਾ ਸੌਖਾ। ਯਾਨੀ ਇਸ ਤਰ੍ਹਾਂ ਦਾ ਸੌਦਾ ਜਿਹੜਾ ਤੁਹਾਡਾ ਖਰੀਦਿਆ ਹੋਇਆ ਨਾ, ਅਗਰ ਤੁਸੀਂ ਖਰੀਦ ਵੇਚ ਕਰਨੀ ਆ, ਖਰੀਦ ਕੇ ਵੇਚਣਾ ਗਾ, ਅਗਰ ਤੁਹਾਨੂੰ ਇਹ ਦੂਜੇ ਸੌਦਿਆਂ ਨਾਲੋਂ ਪੈਸੇ ਵੱਧ ਤਾਂ ਕਰਕੇ ਆ, ਕਿਉਂਕਿ ਇਹੋ ਜਿਹੇ ਸੌਦੇ ਤੁਸੀਂ ਸਾਲ ਦੇ ਵਿੱਚ ਪੰਜ ਸੱਤ ਆਰਾਮ ਨਾਲ ਕਰ ਸਕਦੇ ਹੋ। ਚਾਹੇ ਤੁਸੀਂ ਕਮਿਸ਼ਨ ਤੇ ਲੈ ਗਾਹਾਂ ਕਿਸੇ ਨੂੰ ਵੇਚਣਾ ਤਾਂ ਵੀ ਤੁਹਾਨੂੰ ਕਮਿਸ਼ਨ ਪੰਜ ਸੱਤ ਸੌਦਿਆਂ ਦਾ ਆਜੂ। ਜਿਹੜੇ ਸੌਦੇ ਵੱਧ ਮਤਲਬ ਡਿਫੀਕਲਟ ਨੇ, ਉਹਨਾਂ ਨਾਲ ਤੁਸੀਂ ਮੱਥਾ ਮਾਰੀ ਜਾਓਗੇ, ਪਰ ਉਹਨਾਂ ਨੇ ਸਿਰੇ ਚੜ੍ਹਨਾ ਨਹੀਂ ਹੈਗਾ। ਸੋ ਇਹ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰਕੇ ਕਰਦਾ ਕਿ ਪ੍ਰਾਪਰਟੀ ਦਾ ਜਿਹੜਾ ਕੰਮ ਆ ਉਹ ਇਸ ਢੰਗ ਨਾਲ ਕਰੋ ਕਿ ਵੱਡੀਆਂ ਚੀਜ਼ਾਂ ਦੇ ਮਗਰ ਫਿਰਨ ਦੀ ਬਜਾਏ ਮਤਲਬ ਛੋਟਾ ਕਰ ਲਓ, ਪਰ ਬਾਹਲਾ ਵੱਡਿਆਂ ਦੇ ਮਗਰ ਫਿਰਦੇ ਫਿਰਦੇ ਤੁਸੀਂ ਆਪਣਾ ਟਾਈਮ ਬਰਬਾਦ ਨਾ ਕਰੋ। ਮੈਂ ਛੋਟੀ ਜਿਹੀ ਇੱਕ ਉਦਾਹਰਨ ਦਿੰਦਾ। ਅਸੀਂ ਜਦੋਂ ਦੋ ਹਜ਼ਾਰ ਚਾਰ 'ਚ ਸ਼ੁਰੂ ਕਰਿਆ, ਇੱਕ ਸਾਡੇ ਕੋਲ ਸਾਡਾ ਦੋਸਤ ਆਉਂਦਾ ਹੁੰਦਾ ਤੇ ਉਹਨੇ ਆ ਕੇ ਜਦੋਂ ਗੱਲ ਕਰਨੀ, ਮੈਂ ਜੀ ਫਲਾਨਾ ਸੌਦਾ ਦੇਖਿਆ, ਉਹ 'ਚ ਪੰਜਾਹ ਕਰੋੜ ਬਾਜੂ, ਉਹਦੇ 'ਚ ਵੀਹ ਕਰੋੜ ਬਾਜੂ ਜੀ, ਮਤਲਬ ਫਲਾਨੀ ਚੀਜ਼ ਦਾ ਸੌਦਾ। ਤੇ ਅਸੀਂ ਕਹਿਣਾ ਵੀ ਨਹੀਂ, ਅਸੀਂ ਤਾਂ ਚਲੋ ਛੋਟੇ ਛੋਟੇ ਹੀ ਕਰਦੇ ਹਾਂ, ਠੀਕ ਆ, ਅਸੀਂ ਪੰਜ ਸੱਤ ਕਿੱਲਿਆਂ ਦਾ ਕਰਨਾ, ਤਿੰਨ ਕਿੱਲਿਆਂ ਦਾ ਕਰਨਾ। ਲੇਕਿਨ ਉਹਨੇ ਆ ਕੇ ਏਡੀ ਏਡੀ ਗੱਲਾਂ ਕਰਨੀਆਂ। ਲੇਕਿਨ ਅਸੀਂ ਹੌਲੀ ਹੌਲੀ ਕਰਦੇ ਕਰਦੇ ਉਹਦਾ ਕਾਮਯਾਬ ਹੋ ਗਏ। ਉਹ ਫਿਰ ਦੋ ਹਜ਼ਾਰ ਦਸ 'ਚ ਮੇਰੇ ਕੋਲ ਆਇਆ। ਮੈਂ ਕਿਹਾ ਵੀ ਕੀ ਬਣਿਆ? ਕਹਿੰਦਾ ਬਸ ਜੀ ਹੁਣ ਬਣ ਜੂਗਾ, ਹੁਣ ਆਪਾਂ ਫਲਾਨਾ ਸੌਦੇ ਦੇਖੇ ਨੇ ਤੇ ਇਹਦੇ 'ਚ ਤਾਂ ਮਤਲਬ ਸੌ ਕਰੋੜ ਰੁਪਇਆ ਬਣ ਜਾਣਾ ਜੀ, ਬਸ ਜਿੱਦੇ ਇੱਕ ਹੋ ਗਿਆ ਇੱਕੋ ਹੀ ਲਾ ਦੂ ਸਿਰੇ। ਤੇ ਚਲੋ ਅਸੀਂ ਚਲੋ ਚੱਲ ਉਦੋਂ ਨੂੰ ਆਪਦਾ ਹੋਰ ਕੰਮ ਕਰ ਲਿਆ, ਰੈਂਟਲ ਪ੍ਰਾਪਰਟੀ ਬਣਾ ਲਈ। ਉਦੋਂ ਬਾਅਦ ਬਾਅਦ ਮੇਰੇ ਕੋਲ ਹੁਣ ਪਿੱਛੇ ਜੇ ਦੋ ਹਜ਼ਾਰ ਬਾਈ ਤੇਈ ਚ ਆਇਆ ਤੇ ਚਿੱਟੀ ਦਾੜ੍ਹੀ। ਮੈਂ ਕਿਹਾ ਵੀ ਕਿਵੇਂ ਆ, ਕੀ ਬਣਿਆ ਅੱਜ ਕੱਲ੍ਹ?
ਕਹਿੰਦਾ ਬਸ ਜੀ ਹੁਣ ਅਸੀਂ ਬੰਗਲੌਰ 'ਚ ਪਤਾ ਨਹੀਂ ਕਿਹੜੇ ਸੂਬੇ ਦਾ ਕਿੱਥੇ ਨਾਂ ਲਿਆ, ਕਹਿੰਦਾ ਉੱਥੇ ਵੀ ਬਸ ਜੀ ਹੁਣ ਆਪਾਂ ਇੱਕ ਪ੍ਰਾਪਰਟੀ ਦਾ ਉੱਥੇ ਦੇਖ ਰਹੇ ਹਾਂ, ਉਹ ਡਿਵੈਲਪ ਕਰਨ ਵਾਲੀ ਆ ਤੇ ਉਹਦੇ ਚੋਂ ਪੰਜ ਸੱਤ ਹਜ਼ਾਰ ਕਰੋੜ ਰੁਪਇਆ ਬਣ ਜਾਣਾ। ਮੈਂ ਕਿਹਾ ਹੁਣ ਤੱਕ ਕੀ ਬਣਿਆ? ਕਹਿੰਦਾ ਹਜੇ ਤਾਂ ਮਤਲਬ ਜੀ ਬਸ ਹੁਣ ਮਤਲਬ ਲੱਗੀ ਹੋਈ ਆ ਜੀ ਸਿਰੇ। ਯਾਨੀ ਕਹਿਣ ਦਾ ਭਾਵ ਹੈ ਜਿਹੜੇ ਸੁਪਨੇ ਬਿਨਾਂ ਮਤਲਬ ਦੇ ਵੱਡੇ ਵੱਡੇ ਦੇਖਣੇ ਨੇ, ਇਹ ਕੋਈ ਕੰਮ ਨਹੀਂ ਆਉਂਦੇ। ਤੁਸੀਂ ਆਪਣਾ ਛੋਟਾ ਕੰਮ ਕਰ ਲਓ, ਲੇਕਿਨ ਜਿਹੜਾ ਕਾਮਯਾਬ ਹੋ ਜਾਵੇ ਉਹੀ ਵਧੀਆ। ਸੋ ਮੈਂ ਇਹ ਅੱਜ ਹਲਕੀ ਫੁਲਕੀ ਤੁਹਾਨੂੰ ਜਾਣਕਾਰੀ ਦਿੱਤੀ ਆ। ਜੇ ਤੁਹਾਨੂੰ ਕੰਮ ਆਈ ਹੋਈ ਤਾਂ ਜ਼ਰੂਰ, ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਸਿਰਫ ਇਹ ਆ ਕਿ ਕੋਈ ਆਪਣੇ ਨੌਜਵਾਨ ਮੁੰਡੇ ਜਾਂ ਆਪਣੇ ਜ਼ਿਮੀਂਦਾਰ ਭਰਾ ਜਿਹੜੇ ਹੋਰ ਕੋਈ ਕੰਮ ਕਰਨ ਦੀ ਬਜਾਏ ਮਤਲਬ ਵਿਹਲੇ ਫਿਰਦੇ ਨੇ, ਮੈਂ ਉਹਨਾਂ ਲਈ ਇਹ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਕਰਦਾ ਵੀ ਚਲੋ ਕੋਈ ਉਹ ਮੇਰਾ ਛੋਟਾ ਭਰਾ ਬੱਚਾ ਸਿੱਖ ਜੇ ਤੇ ਕੰਮ ਲੱਗ ਜਾਵੇ, ਉਹਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਲਈ ਇੰਨਾ ਹੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।